ਗਰਮੀ ਬਹੁਤ ਆ, ਘੜੀ ਬਾਅਦ ਕੂਲਰ ਦੀ ਗਾੜੀਆਂ ਪਰਾਂ ਹੋ ਜਾਂਦੀਆਂ ਤਾਂ ਅੱਗ ਵਰਨ ਡਈ ਲਾਵੇ। ਅੱਗ ਪਤਾ ਕਿਉਂ ਅਸਲ 'ਚ ਟੀਨਾ ਕਰਕੇ ਨਾ ਸੇਕ ਵੱਜਦਾ ਵਾ ਨਹੀਂ ਚੱਕਰ ਵਾਲੀ ਗੱਲ। ਹੁਣ ਘਰੇ ਚੱਲੇ ਆ ਵੀ। ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਗਰਮੀ ਵਾਲੀ ਨੇ।
ਓਕੇ ਹੁਣ
ਆ ਵੀਰ ਲੱਗਾ ਮੀਂਹ ਲੱਗਾ ਦੱਸਣਾ ਵੇਖ।
ਆ ਕੀ ਕਰਨ ਡਿਆ ਜੱਸੀ?
ਇਹ ਮੇਰਾ ਕੀ ਕਹਿੰਦੇ ਇਹ ਮੇਰਾ ਮੇਰਾ ਕੋਟ ਵਰਲਡ ਵਾ ਇਹ ਮੇਰਾ ਕੋਟ ਵਰਲਡ ਵਾ ਬਾਬੇ ਨਾਲ ਜਿਹੜੀ ਬੱਦਲ ਨਾਲ ਸਿੱਧੀ ਗੱਲ ਹੁੰਦੀ ਬੱਦਲ
ਚੱਲ ਡਾਕਟਰ ਨੂੰ ਮੈਂ ਕਹਿਣਾ ਮੇਰੇ ਕੋਲ ਡਾਕਟਰ ਨੂੰ ਉਦਾਂ ਵੀ ਤਾਂ ਸੱਦਣਾ ਹੀ ਹੈ ਇਹਦਾ ਵੀ ਚੈੱਕ ਕਰਾ ਦੇਣ ਦਿਮਾਗ।
ਸਾਡੀ ਵੀ ਕਰਾ ਦੇ ਬਾਬੇ ਨਾਲ ਗੱਲ ਕਿਹੜਾ ਬਾਬਾ ਜਿਹੜਾ ਤੇਰੇ ਨਾਲ ਗੱਲ ਕਰਦਾ ਹੈ?
ਟਾਈਮ ਨਹੀਂ ਵਿੱਚ ਵਿੱਚ ਗੱਲ ਨਹੀਂ ਕਰਨੀ ਮੈਂ ਸਿੱਧੀ ਸਿੱਧੀ
ਅੱਛਾ ਚੱਲ ਠੀਕ ਆ ਠੀਕ ਆ ਜਾਣੀ ਕਿ ਗੁੰਮ ਹੈ ਚੱਲ ਠੀਕ ਆ, ਰੁਕ ਜਾ ਜਰਾ।
ਸਿੱਧੀਆਂ ਤਾਰਾਂ ਜੁੜੀਆਂ ਨਾ। ਚੱਲ ਜੱਸੀ ਆ ਜ-
ਲੱਗਦਾ ਬਾਬਾ ਵੀ ਗੂੰਗਾ ਹੈ। ਜੱਸੀ ਗੂੰਗਿਆ ਵਾ।
ਨਾ ਨਾ ਫਿਰ ਉੱਥੇ ਗੱਲ ਆ ਗਈ ਨਾ ਬਾਬਾ ਨਾਰਾਜ਼ ਹੋ ਜਾਂਦਾ ਫਿਰ ਬੱਦਲ ਵਾਲਾ ਬੱਦਲ ਫਿਰ ਕਹਿੰਦਾ ਮੈਂ ਮੀਂਹ ਫਿਰ ਪਵਾ ਲਿਓ।
ਓਏ ਠੀਕ ਆ ਠੀਕ ਆ ਠੀਕ ਆ ਠੀਕ ਆ। ਠੀਕ ਆ ਠੀਕ
ਜੇ ਕਹਿੰਦੇ ਨਾ ਪੈ ਜਾਵੇ ਚੁੱਪ ਰਹੋ ਕਹਿੰਦੇ ਸੀ।
ਫਿਰ ਤੂੰ ਵੀ ਬੋਲ ਪਿਆ ਮੀਂਹ ਦਾ ਧਿਆਨ ਪੈਣ ਦਿਓ ਬਾਬੇ ਦਾ ਚਲੋ
ਵਾਹ ਵਾਹ ਆਂਟੀ ਇੱਧਰ ਆਇਓ ਹੱਥ ਵਿਖਾ ਲਓ ਧਿਆਨ ਧਰਿਆ ਦਾ।
ਆ ਵੇਖੇ ਇਨਫੈਕਸ਼ਨ ਇਦਾਂ ਦੂਰ ਹੋਈ ਨਹੀਂ ਬਾਬੇ ਆਏ।
12 ਵਜੇ ਤੱਕ ਮੀਂਹ ਪੈ ਜਾਣਾ। ਬਾਬੇ ਨੇ ਕਿਹਾ ਮੈਨੂੰ।
ਅੱਛਾ ਅੱਛਾ ਬਾਬਾ ਤੇਰਾ ਗੂੰਗਾ?
ਬੱਦਲ ਮਤਲਬ ਕਿ ਬੱਦਲਾਂ ਨਾਲ ਹੋਈ ਸੀ ਲਾਈਟ ਹੈ?
ਗੂੰਗਾ?
ਨਹੀਂ ਨਹੀਂ ਬਾਬੇ ਨਾਲ ਥੋੜੀ ਗੱਲ ਹੋਈ ਆ।
ਨਹੀਂ ਜਿਹੜੇ ਹਿਸਾਬ ਨਾਲ ਤੂੰ ਇਸ਼ਾਰਿਆਂ ਨਾਲ ਗੱਲ ਕਰਨ
ਨਹੀਂ ਨਹੀਂ ਗੱਲ ਬਾਬੇ ਨਾਲ ਥੋੜੀ ਹੋਈ ਗੱਲ ਹੋਈ ਬੱਦਲਾਂ ਨਾਲ। ਉਹ ਕਹਿੰਦੇ ਆ ਕਿ 12 ਵਜੇ 12 ਵਜੇ
ਅੱਛਾ। ਇੰਦਰ ਦੇਵਤਾ ਨਾਲ ਸਿੱਧੀ ਕਹਿ ਆ ਰਿਹਾ ਤੂੰ ਬੱਦਲਾਂ ਨਾਲ ਗੱਲ ਹੋਈ ਆ।
ਉਹ ਨਾਂ ਨੀ ਨਾ ਯਾਦ ਹੋਣ ਡਿਆ ਹੁਣ।
ਕਹਿ ਇੰਦਰ ਦੇਵਤਾ ਨਾਲ ਗੱਲ।
ਕਹਿ ਨਾਂ ਨਹੀਂ ਲਈਦਾ ਆਪਣੇ ਤੋਂ ਵੱਡਾ ਆ
ਨਾਂ ਨਹੀਂ ਲਈਦਾ ਆਹੋ। ਤੇ 12 ਵਜੇ ਤੱਕ ਮੀਂਹ ਪੈਣਾ ਵਾ ਤੇ ਲਗਾਤਾਰ ਤਿੰਨ ਦਿਨ ਮੀਂਹ ਪੈ ਸਕਦਾ ਵਾ।
ਅੱਛਾ ਫੇਰ
ਵਾਹਿਗੁਰੂ ਵਾਹਿਗੁਰੂ ਕਰ।
ਹਾਂ ਬਸ।
ਲੈ ਵੀ ਕਹਿੰਦੇ ਵੀ ਮੁੰਡਾ ਚੱਲਿਆ ਗੱਡੀ ਨਵੀਂ ਵੇਖਣ ਵਾਸਤੇ। ਤੇ ਚੱਲ ਪਏ ਹੁਣ। ਚੱਲ ਚੱਲ ਉਹ ਧਿਆਨ ਨਾਲ ਧਿਆਨ ਨਾਲ। ਲੈ ਜੀ ਵਿਸ਼ਵਕਰਮਾ ਜੀ। ਚੌਂਕ ਲੰਘ ਗਏ ਆ। ਇਹ ਅੰਮ੍ਰਿਤਸਰ ਨੂੰ ਮੇਰੇ ਵੀਰੇ ਜਾ ਰਹੇ ਆ ਅੰਮ੍ਰਿਤਸਰ ਨੂੰ ਅੱਜ ਮੋਪੜ ਤੇ। ਸਕੂਟਰੀ ਤੇ ਜਾ ਰਹੇ ਆ। ਲੈ ਵੀ ਕਹਿੰਦੇ ਕੀ ਹਾਲ ਹੈ ਏਜੰਸੀ ਪਹੁੰਚ ਗਏ ਆ। ਹੋਰ ਰੋਜ਼ਾ ਇੱਧਰੋਂ ਗੱਡੀਆਂ ਤਾਰ ਦੇ ਵੀਰ ਅੱਗੇ ਲਾ। ਉਹ ਉਥੇ ਆ ਇੱਥੇ ਤਾਰ ਦੇ ਗੱਡੀਆਂ ਆ ਸਾਰੀਆਂ ਆਪਣੀਆਂ ਲੱਗੀਆਂ।
ਇਧਰੋਂ ਤਾਰਦੇ ਆ ਆ ਆਪਣੀਆਂ ਹੀ ਆ ਸਾਰੀਆਂ ਤੇ ਦੱਸ ਦਿਓ
ਆ ਨਵੀਂ ਆਈ ਹੈ ਹਿਸਾਬ ਲਾ ਲਾ ਉਹ ਗੱਡੀ ਜਿਹੜੀ ਨਵੀਂ ਆਈ ਹੈ। ਬਾਈ ਇੱਥੇ ਲਾ ਦੇ ਨਾ ਮੋਟਰਸਾਈਕਲ ਆਹ ਸਕੂਟਰੀ ਲਾ ਦੇ ਸਾਥ
ਉਹ ਵੀ ਗੱਡੀ ਚੈੱਕ ਕਰਨ ਚੱਲੇ ਆ, ਹੁਣ ਵੇਨੇ ਕਿਹੜੀ ਪਸੰਦ ਆਉਂਦੀ ਏ
ਇਹ ਆ ਵੇ, ਇਹ ਇਹ ਸੈਲਟੋਸ ਹੈ ਨਾ ਇਹ ਕੀ ਹੈ ਸੈਲਟੋਸ ਹੈ ਨਾ ਉਹੀ ਹੈ ਲੱਗਦਾ।
ਆਹ ਵੀ ਸੈਵਨ ਸੀਟਰ ਇਹ ਤੇ
ਦੇ ਵਿਦ ਜੈਪਨੀਜ਼ ਟੈਕਨੋਲੋਜੀ ਠੀਕ ਹੈ ਜੀ।
ਹੂੰ
ਇਹਦੇ ਵਿੱਚ ਤੁਹਾਨੂੰ front first of all tiger nose grille ਮਿਲ ਜਾਂਦੀ ਹੈ ਠੀਕ ਹੈ ਜੀ। ਜਿਹਦੇ ਵਿੱਚ 360 ਕੈਮਰਾ ਆ ਜਾਂਦੇ ਆ।
ਹੂੰ
ਪਲੱਸ ਇਹਦੇ ਵਿੱਚ ਤੁਹਾਨੂੰ ADAS ਮਿਲ ਜਾਂਦਾ ADAS ਜਿਹੜਾ
ਹਨਾ? ਹੂੰ
ਠੀਕ ਹੈ। Android Play Apple Play car music system automatic transmission ਹੋਏਗੀ।
ਆ ਗੱਡੀ ਹੁਣ ਨਵੀਂ ਚੱਲ ਰਹੀ ਹੈ ਇਹਨਾਂ ਦੀ ਕੀਆ ਦੀ ਆ ਦੇਖਦੇ ਆ ਭਲਾ।
ਸੌ ਮਾਡਲ ਆ ਨਾ
ਹਾਂ ਨਿੱਕੀ ਜੀ ਬੜੀ ਵਧੀਆ ਵੈਸੇ ਤੇ ਯਾਰ। ਚ- ਚੌੜਾਈ ਜ਼ਿਆਦਾ ਹੈ ਚੌੜਾਈ ਬੜੀ ਹੈ ਨਾ।
ਮੇਰੀ ਵਧੀਆ ਖੁੱਲੀ ਡੁੱਲੀ ਬੜੀ ਹੈ ਚੜਾਈ ਬੜੀ ਹੈ ਖੁੱਲੀ ਡੁੱਲੀ ਬੜੀ ਹੈ
ਹਾਂ ਚੱਲ ਵੀ ਇਹਨਾਂ ਕਰ ਦੋ ਪੈਕ ਡੱਬੇ 'ਚ ਚੱਲ ਕੇ ਲੈ ਕੇ।
ਕਰ ਤੇ ਉਹਨੂੰ
ਇਹਦੇ ਵਿੱਚ ਆ ਜਿਹੜੀਆਂ ਬੈਕ ਸੀਟਸ ਨੇ।
ਆ ਗੱਡੀ ਕਰੋ ਚੈੱਕ
ਆਹ ਦੇਖ।
ਆਹ ਗੱਡੀ ਦਾ ਮੇਰਾ ਇਰਾਦਾ ਉਹਦਾ ਬਣਦਾ ਸੈਲਟੋਸ ਆ। ਇਹ ਕਿਉਂਕਿ ਇਹ ਗੱਡੀ ਦੀ ਮਾਈਲੇਜ ਵੀ ਚੰਗੀ ਆ ਤੇ ਹੈ ਵੀ ਖੁੱਲੀ ਡੁੱਲੀ ਨਾਲੇ ਉੱਚੀ ਵੀ ਕਿੰਨੀ ਟਾਇਰ ਵੀ ਕੜਕੜ ਤਗੜੇ ਪਏ ਆ ਹਨਾ ਐਮਜੀ ਜਿੱਡੇ ਹੀ ਹੈਗੇ।
ਹਾਂ ਟਾਇਰ ਉੱਚੇ ਹੀ ਉਹ ਐਮਜੀ ਜਿੱਡੇ ਟਾਇਰ ਐਮ ਐਮਜੀ ਜਿੱਡੇ ਟਾਇਰ
ਹੋਰ ਕੀ ਹੈ ਆ ਇਹਦਾ ਕੁਝ ਮਤਲਬ ਇੰਟੀਰੀਅਰ ਐਵੇਂ ਦਾ ਆ।
ਇਹ ਆਟੋਮੈਟਿਕ ਨਹੀਂ ਹੈਗੀ ਨਾ।
ਹੈਂ। ਉਹ ਆਟੋਮੈਟਿਕ ਮਿਲ ਜੂਗੀ।
ਅੱਛਾ।
ਉਹ ਆਪਾਂ ਲੈ ਸਕਦੇ ਆ।
ਠੀਕ ਹੈ। ਖੋਲ ਖੋਲ ਗੱਡੀ ਖੋਲ। ਘਰੇ ਆ ਗਏ ਆ। ਗੱਡੀ ਵੇਖਣ ਗਏ ਨੜ ਜੀ ਇੱਕ। ਵੇਖ ਵੂਖ ਕੇ ਆ ਗਏ ਬਸ। ਗੱਡੀ ਵੇਖਣ ਗਏ ਸੀ ਉਦਾਂ ਹੀ। ਵੇਖ ਕੇ ਆ ਗਏ ਆ। ਕੀਆ ਦੀ ਕੀਆ ਦੀ ਗੱਡੀ।
ਤੇ ਗੱਡੀ ਨੂੰ ਵੇਖ ਲੈਂਦਾ ਵੱਡੀ ਵੇਖਣੀ ਉਹਨੂੰ ਵੇਖ ਲੈਂਦਾ ਬਾਹਰ
ਹੈਂ? ਨਹੀਂ ਨਹੀਂ ਗੱਡੀ ਕੋਈ ਹੋਰ ਲੈਂਦੇ ਆ। ਕਿ ਨਹੀਂ?
ਬਸ ਬਸ ਹੱਥ ਨਾ ਪਿੱਛੇ।
ਡਾਕਟਰ ਸਾਹਿਬ ਆਏ ਆ। ਤੇ ਮੈਂ ਕਿਹਾ ਚੱਲ ਡਾਕਟਰ ਸਾਹਿਬ ਨੂੰ ਠੰਡਾ ਪਿਆ ਦੀ ਸ਼ਾਇਦ ਕੋਈ ਪੈਸਾ ਘੱਟ ਕਰ ਲੇ। ਨਹੀਂ ਲਾ- ਲਾਲਚ ਦੇ ਕੇ ਵੇਖਦੇ ਲਾਲਚ ਦੇ ਕੇ ਵੇਖਦੇ ਆ ਭਲਾ। ਨਹੀਂ ਡਾਕਟਰ ਇਹ ਆਪਣਾ ਭਰਾ ਹੀ ਆ ਵਿਚਾਰਾ। ਇਹਨੂੰ ਤੇ 2 ਮਹੀਨੇ ਨਾ ਵੀ ਪੈਸੇ ਦੇਵਾਂਗੇ ਤੇ ਚੱਲ ਜਾਂਦਾ ਆ। ਬਾਕੀ ਦੇ ਦਾਂਗੇ ਕੋਈ ਚੱਕਰ ਨਹੀਂ।
ਇਹ ਨਹੀਂ ਗੱਲ ਇਹ ਜਦੋਂ ਰੱਬ ਨੇ ਤਾਂ
ਚੁੱਪ।
ਨਾ ਨੂੰ ਨਾ ਮੇਰੇ ਨੂੰ ਹੁਣ ਮੇਰਾ ਗਲੂਕੋਸ ਲੱਗਾ ਮੈਂ ਉੱਠ ਨਹੀਂ ਸਕਦੀ ਹੁਣ।
ਚੁੱਪ ਮੈਂ ਤੈਨੂੰ ਦੱਸਾਂ। ਹਾਂ ਹਾਂ
ਹਾਂ ਉੱਠ ਉੱਠ ਜਾ ਨੱਚ। ਉੱਠ ਨਹੀਂ ਸਕਦੀ ਇੱਥੇ। ਤੂੰ ਭੰਗੜਾ ਪਾਉਣਾ ਨੱਚਣਾ। ਕਿੱਡੀਆਂ ਸਕੁੰਤਲਾਂ ਪਾ ਕੇ ਲੱਗੀ।
ਵਾਓ।
ਨਹੀਂ ਮਾਤਾ ਲੱਗ ਗਿਆ ਗਲੂਕੋਜ਼। ਤੇ ਅੱਜ ਘਰੇ ਲਵਾਤਾ ਯਾਰ ਅੱਜ ਮੈਂ ਕਿਹਾ ਡਾਕਟਰ ਸਾਹਿਬ ਘਰੇ ਲਾ ਦਿਓ ਉੱਥੇ ਮਾਇਆ ਬੜੀ ਬਣਦੀ ਹੈ ਹਸਪੀਟਲ ਦੇ ਵਿੱਚ ਕਿ ਨਹੀਂ ਜੱਸੀ?
ਹੂੰ
ਚੱਲ ਫਿਰ ਤੂੰ ਕਿ ਮੇਰੇ ਲਈ ਵੇਹਨਾ ਆ ਚੱਲ।
ਅੱਜ ਚਾਹ ਨਾਲ ਗਲੂਕੋਜ਼ ਹੈ
ਤੁਹਾਡੇ ਆਪਣੇ ਨਗਰ ਦੇ ਵਿੱਚ ਚਾਹ ਲੱਗੀ ਹੈ ਬੰਨ।
ਹਾਂਜੀ।
ਕਿ ਨਹੀਂ?
ਯਾ ਯਾ ਹੈ?
ਕਿਹਦੇ ਜੱਗੀ ਲੱਗੀ ਬੰਨ ਚਾਹ? ਕਿਹਦੇ ਜੱਗੀ ਤੇ ਉਹ ਠੰਡਾ ਪੀਣਾ ਪੀ ਲਾ ਆਏ ਪਿਆ।
ਸਾਡੇ ਜੋਗੀ
ਡਾਕਟਰ ਨੂੰ ਡਾਕਟਰ ਨੂੰ ਮੈਂ ਤਾਂ ਪਿਆ ਮੈਂ ਮੈਂ ਕਿਹਾ ਡਾਕਟਰ ਨੂੰ ਠੰਡਾ ਤਾਂ ਪਿਆ ਮੈਂ ਕਿਹਾ ਪੈਸਾ ਘੱਟ ਕਰ ਲੂਗਾ।
ਠੰਡਾ ਵਾ ਆਹੋ ਪੈਸਾ ਘੱਟ ਕਰੂਗਾ ਤੇ 10 ਰੁਪਏ ਕਰਨੇ। ਆ ਕਿੱਥੇ ਆਪਣਾ ਪਤੀਲਾ? ਆ ਵੇ ਪਤੀਲਾ ਨਹੀਂ ਫਰਾਈ ਪੈਨ।
ਆਵੇ ਓਏ ਲਈ ਭੈਣ।
ਫਰਾਈ ਪੈਨ।
ਹਾਂਜੀ
ਇਸਕੋ ਚਲੋ ਅੱਜ ਤੁਹਾਨੂੰ ਮੈਂ ਚਾਹ ਦੀ ਰੈਸਪੀ ਦੱਸਦੇ ਚਲੋ ਅੱਜ ਉਹ ਵੀ ਜੱਸੀ ਦੀ ਜੱਸੀ ਦੀ ਰੈਸਪੀ ਇਹ ਪਹਿਲਾਂ ਤੁਹਾਨੂੰ
ਚਾਹ ਕਿੱਦਾਂ ਤੁਸੀਂ ਕਦੀ ਚਾਹ ਨਾ। ਪਾਣੀ ਵੇਖ ਲਓ ਲੋਕੀ ਫਿਲਟਰ ਚ ਪਾਉਂਦੇ ਕਿੱਥੋਂ ਪਾਉਂਦੇ ਆ?
ਇਹ ਗਲਤੀ ਨਹੀਂ ਕਰਨੀ ਦੀ। ਠੀਕ ਹੈ। ਇਹ
ਹਾਂ, ਇਹ ਗਲਤੀ ਇੱਕ ਹੋ ਗਈ ਰੋਜ਼ ਰੋਜ਼। ਠਾਂ ਰੱਖ ਪਤੀਲਾ ਕੀ ਹੋ ਗਿਆ ਪੈਂਚਰ ਆ ਬਸ ਛੱਡ ਦੇ। ਇਹਦੇ ਆਵਾਜ਼ ਬੜੀ ਕਰਨ ਡਿਆ ਪਿਆ ਵਾ।
ਪਾਣੀ ਚੈੱਕ ਕਰੋ ਤੁਸੀਂ ਪਹਿਲਾਂ ਹਾਂ ਮੈਂ ਕਿਹੜਾ ਹੈ ਮੈਂ ਨਹੀਂ ਪੀਣੀ ਮੈਂ ਘਰ ਥੋੜੀ ਪੀਣੀ ਆ
ਬੜਾ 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 ਪਾਣੀ ਬੜਾ ਆ। ਤੂੰ ਪੀਣੀ ਆ? ਤੂੰ ਬਸ ਠੀਕ ਆ। ਲੈ, ਲੈ, ਲੈ।
ਪੱਤੀ ਨਹੀਂ ਪਈ ਕੁੜੀ ਆ ਵੀ
ਪੱਤੀ ਥੋੜੀ ਤੇਜ਼ ਪਾਈ ਪੱਤੀ ਥੋੜੀ ਤੇਜ਼ ਪਾਈ। ਏਦਾਂ ਨਹੀਂ ਤੇਜ਼ ਭਲਾ ਪੱਤੀ ਕਿੱਦਾਂ ਪਾਈ?
ਇਹ
ਆ ਵੀ ਜਿੱਦਾਂ ਮਤਲਬ ਪੱਤੀ ਤੇਜ਼ ਪਾਉਣੀ ਹੈ ਜੋ ਕੋਈ ਕਵੇ ਹੁਣ ਕਾਂ ਤੋਂ। ਮੰਨ ਲਓ ਕੋਈ ਰਿਸ਼ਤੇਦਾਰ ਆਖੇ ਵੀ ਭਾਜੀ ਥੋੜੀ ਪੱਤੀ ਤੇਜ਼ ਰੱਖਣੀ ਭਲਾ ਕਿੱਦਾਂ ਰੱਖਣੀ ਆ?
ਹਾਂ
ਐ ਤੇਜ਼ ਪਾਉਣੀ।
ਹਾਂ ਨਹੀਂ ਸਮਝ ਸਮਝ ਗਿਆ ਚੂਚਾ ਕਿੱਥੇ ਗਿਆ?
ਆ ਤੇਜ਼ ਏਦਾਂ ਪਾਈਦੀ ਆ। ਲੈ ਵੀ ਭਰਾ ਲੈ ਕੇ ਆ ਰੋਟੀ। This is ਦਾ ਰੋਟੀ।
ਲੈ ਲੱਗ ਗਿਆ ਮਾਤਾ ਦੇ ਗਲੂਕੋਜ਼। ਤੇ ਕੱਲ੍ਹ ਇੱਕ ਲੱਗਣੀ ਵਾ ਛੋਟੀ ਬੋਤਲ ਬਸ ਉਸ ਤੋਂ ਬਾਅਦ। 9 ਬਾਰ 9 ਠੀਕ ਆ? ਸਿੱਧੂ ਕਰਦਾ ਕਿ ਕਮੈਂਟਰੀ ਅੰਮ੍ਰਿਤਸਰ ਦਾ ਇਹ ਬੰਦਾ। ਮੁੰਡਾ ਕਹਿੰਦਾ ਕੋਠੇ ਚੱਲੀਏ ਤੇ ਉੱਤੇ ਠੰਡੀ ਹਵਾ ਆਉਣ ਡਈ ਹੈ, ਮੈਂ ਕਿਹਾ ਚੱਲ ਆ ਚੱਲ ਜਾਂਦੇ ਭਰਾ।
ਚਲੋ।
ਹਮ ਇੱਕ ਮਿਸ਼ਨ ਪਰ ਜਾ ਰਹੇ हैं
ਹਾਂ ਮਿਸ਼ਨ ਵਾ
ਬਹੁਤ ਗਰਮੀ ਆ ਯਾਰ ਭਰਾ ਕਹਿੰਦਾ ਤਾਂ ਜਾਣਾ ਆ। ਚੱਲ ਆ ਜਾ ਆ ਜਾ ਧਿਆਨ ਨਾਲ ਹੀ ਸੱਟ ਨਾ ਲਵਾ ਲਈ ਹੁਣ। ਹੈਂ? ਆਹ ਟੈਂਕੀ ਤੇ ਬਸ ਉਹ ਮਤਲਬ ਇੱਥੋਂ ਆਹ ਸੁਰਾਖ ਜਿਹੇ ਜਿੱਦਾਂ ਨਾ ਕਿਸੇ ਚੀਜ਼ ਕਿਸੇ ਨੇ ਨਾ ਜਾਣ ਕੇ ਕੋਈ ਚੀਜ਼ ਮਾਰਤੀ ਹੁੰਦੀ ਆ।
ਮੇਰੀ ਲੱਤ ਬੜੀ ਕੰਬਦੀ ਏ ਇਹਦੇ ਉੱਤੇ ਰੱਖਦਾ।
ਇਹ ਪਤਾ ਨੀ ਕੀ ਚੱਕਰ ਵਿੱਚ ਮਿੱਟੀ ਵੇਖ ਕਿੰਨੀ ਹੋਣੀ ਜਾਵੇ ਵੇਖ ਕਦੇ ਟੈਂਕੀ ਸਾਫ਼ ਹੀ ਨਹੀਂ ਕੀਤੀ।
ਉਹਦੇ ਵਿੱਚੋਂ ਕਹਿੰਦੇ ਵਾਹਵਾ ਗਾਰਾ ਨਿਕਲਿਆ।
ਵੇਖ ਗਾਰਾ। ਵੇਖ ਗਾਰਾ।
ਤੇ ਇਹਦੇ ਵਿੱਚ ਆਗੂ ਕਿਸੇ ਤੇਰੇ ਬੜੀ ਸਵਾਦ ਹੀ ਹੋਈ ਅੰਦਰ।
ਨਹੀਂ ਉਹ ਵਿੱਚ ਜਾ ਉਹ ਵਿੱਚੋਂ ਆ ਗਲ ਕੇ ਡਿੱਗੀ ਹੈ ਨਾ ਸਾਰੀ। ਸਾਈਡਾਂ ਗਲ ਗਲ ਕੇ ਉਹ।
ਆਹ ਤੇ ਇੱਕ ਅੱਧੀ ਮੁੱਕੀ ਮਾਰੀ ਤੇ ਫਿਲਮੀ ਸੀ।
ਆ ਵੀਰ ਕਹਿੰਦਾ ਕੰਮ ਬੜਾ ਸੋਹਣਾ ਆ ਹਿਸਾਬ ਲਾ ਲਾ ਇਹ ਵੀ ਤਿੰਨ ਦਿਨ ਇਨਫੈਕਸ਼ਨ ਨਹੀਂ ਹੋ ਜਾਣੀ ਪੇਟ ਦੇ ਵਿੱਚ ਤਿੰਨ ਚਾਰ ਦਿਨ। ਆ ਵੇ। ਆ ਕੀ ਪਾਤਾ ਵਾ ਇਹਨੇ ਹਰਿਆ ਜਿਹਾ।
ਭਰਾਵਾ ਚਟਨੀ ਘਰ ਦੀ ਕੁੱਟੀ ਹੁੰਦੀ ਹੈ
ਆ ਬੜੀ ਘਰ ਦੀ ਕੁੱਟੀ ਤੂੰ ਵੇਖਣ ਜਾਣਾ ਨਾ ਘਰ ਦੀ ਕੱਢੀ। ਘਰ ਦੀ ਕੁੱਟੀ ਚਟਨੀ
ਨਹੀਂ ਆਵੇ ਦਹੀਂ ਆ ਭੱਲੇ ਵਾਲਾ ਦਹੀਂ ਆਵੇ ਚੈੱਕ ਕਰ
ਭੱਲੇ ਵਾਲਾ ਵੇ ਢੱਕਿਆ ਵੀਰ ਨੇ ਚੰਗੀ ਤਰ੍ਹਾਂ ਐਨ ਵਧੀਆ ਕਿ ਨਹੀਂ
ਹਾਂ ਨਹੀਂ ਐਸੀ ਚੀਜ਼ ਆ ਇਹ
ਜਸ ਜਸ ਪੂਰੀ ਸਹੀ ਗੱਲ। ਆ। ਵੀਰ ਸਾਰੇ ਨਿਆਣੇ ਫੋਨ ਨਾਲ ਚੰਬੜੇ ਕਲਾਇੰਟ ਆਏ ਅੱਜ ਘਰੇ। ਕੀ ਗੱਲ ਥੱਕ ਗਏ ਭਾਜੀ? ਹੈਂ? ਮੁੰਡੇ ਥੱਕ ਗਏ ਭਾਈ ਚਲੋ ਖੜਾਓ ਖੜਾਓ। ਜੈਸੇ ਤੂੰ ਖੜਾ। ਉਹ ਲੈ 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 ਆ ਥੂਕੋ ਸਾਹਿਬ। ਰਾਵਣੀ ਬਾਲ ਲੈਣ ਵਾਸਤੇ ਗਏ ਆ ਉਹ ਮਾਰੀ ਭੁਆਂ ਕੇ। ਉਹ ਲੈ ਉਹ ਓਏ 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 ਉਹ ਅੰਦਰ ਸੁੱਟਤੀ ਬਾਲ। ਚਲੋ ਚਲੋ ਛੁੱਟੀ ਹੋ ਗਈ। ਬਸ ਚਲੋ ਛੁੱਟੀ ਹੋ ਗਈ ਹੁਣ।
ਨਹੀਂ ਲੈ ਆਉਨੇ ਆ।
ਭਾਜੀ ਭਾਈ ਇੱਕ ਬੋਲ ਫੜਦਾ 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 ਉਹਨੂੰ ਭੱਜ ਕੇ ਓ।
ਮੁੰਡਾ ਕਿੱਥੇ ਮੁੰਡਾ ਨਹੀਂ ਦਾ
ਉਹ ਕੁੱਤਾ ਦੌੜ ਗਿਆ ਲੈ। ਭੱਜ।
ਫੜ ਕੇ ਲਿਆ ਫੜ ਕੇ।
ਚੱਲ ਲੈ ਲੈ ਲੈ। ਲੈ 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 ਲੈ।
ਦੱਸਾਂ ਤੈਨੂੰ
ਕੱਲ ਦਾ ਦੇਣੀ ਆ ਬਸ।
ਕੀ ਆ ਵਾ?
ਜਿਹੜੇ ਛੱਲੀ ਬੜੀ ਹੋ ਗਈ ਇੱਥੇ ਤਾਂ ਅੱਗੇ ਹੁੰਦਾ ਹੀ ਕੋਈ ਨਹੀਂ
ਆ ਵੀਰ ਛੱਲੀਆਂ ਬੜੀਆਂ ਇੱਥੇ ਹੁਣ ਸਾਡੇ ਨਾਲ ਛੱਲੀਆਂ ਹੋਣੀਆਂ ਹੁਣ ਟਰਾਲੀ ਦੀ ਮੰਗਾਉਣੀ ਆ ਆਪਾਂ। ਫੇਰ ਖੜਨੀਆਂ।
ਨਹੀਂ ਨਹੀਂ ਪੱਕ ਲੈਣ ਦੀ
ਮਿਰਚਾਂ ਲੈਣ ਵਾਸਤੇ ਆਏ ਆ। ਹੂੰ ਕਿੱਥੇ?
ਮਿਰਚਾਂ ਇਹ ਅੰਦਰ ਰੱਖੀਆਂ ਦਾਦੇ ਨੇ।
ਭਾਜੀ ਨੂੰ ਡੇ ਡੀਕਣ ਮੈਨੂੰ ਕੰਮ ਹੀ ਥੋੜਾ ਜਿਹਾ। ਤੇ ਬਾਜ਼ਾਰ ਗਏ ਸੀ ਘਰ ਹੀ ਨਹੀਂ ਹੁਣੇ ਜੀ ਆਏ ਆ। ਤੇ ਬੈਠੇ ਆ। ਦੋਵੇਂ ਭਰਾ ਬਾਹਰ ਬੈਠੇ ਆ। ਹਾਂਜੀ ਸੋਹਣਾ ਕੀ ਕਰਦਾ ਸੀ? ਸੋਹਣਾ ਕੀ ਕਰਦਾ ਸੀ? ਹਾਂ। ਇਹਨੂੰ ਗੁੱਟੋ ਆਉਣ ਡਈ ਆ?
ਲੈ ਵੀ ਲਾ ਲਿਆ ਭਾਜੀ ਹੁਣ ਸਮਾਨ ਸਮੂਨ ਕਰਕੇ ਡੰਮੇ ਡੁੰਮੇ ਇੱਧਰ ਖਿਲਾਰਤੀਆਂ। ਮੰਮੀ ਲੱਗੇ ਆ ਦਵਾਈ ਖਾਣ। ਮੈਂ ਤੇ ਡੈਡੀ ਦੇ ਮੈਚ ਵੇਖਣ ਅੱਜ ਇੰਡੀਆ ਦਾ ਟੈਸਟ ਮੈਚ ਲੱਗਾ ਆ। ਦੋਵੇਂ ਪਿਓ ਪੁੱਤ ਨਹੀਂ ਵੇਖਣ। ਮੈਚ ਤਾਂ ਕਰਕੇ ਅੱਧੀ ਰਾਤ ਹੋਣ ਡਿਆ ਉਧਰ ਇੰਗਲੈਂਡ ਦੇ ਵਿੱਚ ਮੈਚ ਲਿਆ ਹੁਣ ਤੇ ਉਧਰ ਦਿਨ ਚੜਿਆ ਮਸਣਾ ਖਾਣੀ ਉਧਰ ਦੇਣੀ ਇਹਨਾਂ ਨਾ।
ਬਾਹਰ ਪਿਆ ਨਹੀਂ
ਥੋੜਾ ਬਹੁਤ ਫ਼ਰਕ ਹੈ ਆ ਕਿ।